ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਅੱਜ ਵੀਡੀਓ ਅਸੀਂ ਦਿਨ ਹੈਗਾ ਐਤਵਾਰ ਨੂੰ ਸਟਾਰਟ ਕੀਤੀ ਹੈਗੀ। ਗ੍ਰੇਸੀ ਨੂੰ ਨਮਾਇਆ ਸੀਗਾ ਮੈਂ ਸਵੇਰ ਸਵੇਰ ਪਹਿਲਾਂ। ਗ੍ਰੇਸੀ ਹੈਲੋ ਆ ਗ੍ਰੇਸੀ, ਤੂੰ ਨਹਾ ਲਿਆ ਸੀ? ਬੀਬੀ ਦੇ ਜਾਣ ਤੋਂ ਬਾਅਦ ਨਾ ਮੈਂ ਜ਼ਿਆਦਾ ਕੋਈ ਵੀਡੀਓ ਬਣਾਈ ਨਹੀਂ ਗੀ, ਤੇ ਬਸ ਅਸੀਂ ਇੱਕ ਵਿਆਹ ਤੇ ਗਏ ਸੀ ਕੋਠੇ ਗੁਰੂ ਪੈਲਸ 'ਚ, ਉਹਦੇ ਬਣਾਈ ਸੀ, ਉਸ ਤੋਂ ਬਾਅਦ ਨਹੀਂ ਬਣਾਈ ਗੀ ਤੇ ਅੱਜ ਬਣਾਈ ਹੈਗੀ। ਕੰਮ ਆਪਣੇ ਸਾਰੇ ਹੋ ਗਏ। ਗਗਨ ਗਈ ਹੈ ਨਹਾਉਣ, ਨਵੀ ਨੂੰ ਮੈਂ ਸੁਬਾਹ ਹੀ ਨਵਾਤਾ ਸੀਗਾ। ਅੱਜ ਸਾਡੇ ਸਾਫ ਸਫਾਈਆਂ ਤੇ ਕੱਪੜੇ ਮੋਟੇ ਵਾਲੇ ਧੋਣ ਵਾਲੇ ਸੀਗੇ ਤੇ ਉਦੋਂ ਅਸੀਂ ਵੀਡੀਓ ਬਣਾਈ ਨਹੀਂ ਸੀਗੀ, ਤੇ ਘਰ ਦੀ ਸਾਫ ਸਫਾਈ ਵੀ ਚੰਗੀ ਤਰ੍ਹਾਂ ਹੋ ਗਈ। ਤੇ ਹੈਲੋ, ਨਵੀ ਨਹਾ ਲਈ ਸੀਗੀ ਸੁਬਾਹ ਹੀ, ਵਾਲ ਤੇ ਇਹਦੇ ਸੁੱਕ ਗਏ ਤੇ ਪਰ ਇਕੱਠੇ ਨਹੀਂ ਕੀਤੇ, ਮੈਂ ਕਿਹਾ ਚੱਲ ਬਾਅਦ ਚ ਕਰ ਦੂੰਗੀ। ਤੇ ਆਹ ਅਸੀਂ ਗਰਮ ਚਾਦਰਾਂ ਕੱਢ ਕੇ ਵਿਛਾ ਲਈਆਂ ਸੀਗੀਆਂ, ਕਈ ਦਿਨ ਹੋ ਗਏ। ਸੁਬਾਹ ਚੰਗੀ ਤਰ੍ਹਾਂ ਸਾਰੇ ਝਾੜ ਸਫਾਈ ਚੰਗੀ ਤਰ੍ਹਾਂ ਕੀਤੀ ਹੈਗੀ। ਵੈਸੇ ਤਾਂ ਗਗਨ ਰੋਜ਼ ਕਰਦੀ ਹੈ, ਪਰ ਐਤਵਾਰ ਨੂੰ ਐ ਹੁੰਦਾ ਵੀ ਚਲੋ ਚੰਗੀ ਤਰ੍ਹਾਂ ਸਾਰਾ ਸਮਾਨ ਚੱਕ ਧਰ ਕੇ ਹੋ ਜਾਂਦੀ ਹੈ। ਤੇ ਇੱਧਰ ਵੀ ਗਰਮ ਚਾਦਰ ਵਿਛਾਤੀ ਤੇ ਉਹ ਮੋਟੇ ਕੱਪੜੇ ਕੱਢ ਕੇ ਰੱਖੇ ਹੈਗੇ। ਇੱਧਰ ਵੀ ਗਗਨ ਵਾਲੇ 'ਚ ਵੀ ਗਰਮ ਚਾਦਰ ਵਿਛਾਈ ਵੀ ਹੈ। ਆਹ ਤਾਂ ਵਿਛਾਉਂਦੇ ਹੁੰਦੇ ਕਿਉਂਕਿ ਇੱਥੇ ਬਹਿ ਕੇ ਕੋਈ ਚੀਜ਼ ਰੋਟੀ ਪਾਣੀ ਖਾ ਲੈਂਦੇ ਹੈਗੇ, ਫਿਰ ਉੱਤੇ ਦਾਗ ਨਹੀਂ ਲੱਗਦੇ ਗੇ। ਤੇ ਇਹਦੇ 'ਚ ਅਸੀਂ ਬਣਾਈ ਸੀਗੀ ਲੱਸੀ ਕਾੜਨੀ ਵਾਲੇ ਦੁੱਧ ਦੀ, ਲਾਲ ਵਾਲਾ। ਤੇ ਆਹ ਦੁੱਧ ਗਰਮ ਧਰਿਆ ਪਿਆ ਗਾ, ਅੱਜ ਅਸੀਂ ਧਰਿਆ ਨੀ ਗਾ ਕਾੜਨੀ ਵਾਲਾ ਦੁੱਧ, ਦੇਖਦੇ ਆ ਮੈਂ ਕਿਹਾ ਨਹੀਂ ਧਰ ਲਾਂਗੇ ਹੁਣ, ਬਾਕੀ ਸਾਰੇ ਕੰਮ ਹੋਏ ਪਏ ਹੈਗੇ। ਤੇ ਇਹਦੇ 'ਚ ਬਣਾਇਆ ਸੀ ਅਸੀਂ ਰਾਤ ਸਾਗ, ਗਗਨ ਨੇ ਧਰਿਆ ਸੀਗਾ ਪਹਿਲੀ ਵਾਰ, ਸਾਗ ਵਧੀਆ ਬਣਿਆ ਸੀ। ਹਾਂ ਗ੍ਰੇਸੀ, ਕੀ ਕਹਿੰਦੀ? ਇਹ ਕੁਛ ਕਹਿੰਦੀ, ਇਹਦੀ ਨਾ ਅੱਖਾਂ ਦੁਖੀ ਜਾਂਦੀਆਂ, ਇਹਦੇ ਦਵਾਈ ਪਾਈ ਸੀਗੀ ਨਮਾ ਕੇ, ਹੁਣ ਤਾਂ ਫਰਕ ਹੈ। ਤੇ ਆਹ ਵਾਲੀਆਂ ਫੁਲਕਾਰੀਆਂ ਵੀ ਧੋਤੀਆਂ। ਡਰਾਇੰਗ ਰੂਮ ਦੀ ਵੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰੀ ਅੱਜ, ਇਹਦੇ ਪੱਤੇ ਪੁੱਤੇ ਸਾਫ਼ ਕੀਤੇ ਹੈਗੇ। ਇੱਧਰਲੇ ਦੇ ਆਹ ਬੂਟਾ ਸਾਡਾ ਵਧੀਆ ਚੱਲੀ ਜਾਂਦਾ ਗਾ, ਆਕਸੀਜਨ ਆ ਵੀ।
ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਗਗਨ ਵੀ ਨਹਾ ਲਈ ਤੇ ਮੈਨੂੰ ਕਹੀ ਜਾਂਦੀ ਸੀ ਕੋਟੀ ਸਵੈਟਰ ਪਾ ਲਾ, ਹਜੇ ਮੈਂ ਵੀ ਪਾਉਣੀ ਆ। ਫੇਰ ਅਸੀਂ ਲੈ ਕੇ ਜਾਵਾਂਗੇ ਗ੍ਰੇਸੀ ਨੂੰ। ਉਹ ਦੇਖ, ਕਹਿਣ ਨਹੀਂ ਦਿੰਦੀ ਇਹ।
ਗਿੱਠੂ ਜਾ।
ਗਗਨ ਨੂੰ ਕਹਿੰਦੀ ਨਾ ਵੀ ਤੂੰ ਮੰਮੀ ਨੂੰ ਕਹਿ ਵੀ ਮੈਨੂੰ ਲੈ ਕੇ ਜਾਊਗੀ।
ਹਾਂ।
ਦੇਖੀ ਆ, ਦੇਖ ਹੁਣ ਕਹੂਗੀ।
ਹਾਂ ਹਾਂ, ਠੀਕ ਆ, ਠੀਕ ਆ। ਹਾਂ, ਕੀ ਕਹਾਂ ਮੈਂ? ਮੈਂ ਕੁਛ ਲੈਣ ਆਈ ਸੀ ਤਾਂ।
ਐ ਕਹਿੰਦੀ ਆ, ਮੰਮੀ ਨੂੰ ਕਹਿ ਵੀ ਲੈ ਕੇ ਜਾਊਗੀ ਮੈਨੂੰ।
ਕਿੱਥੇ? ਕੀ ਕਹਿਣਾ ਗਾ? ਕੀ ਕਹਿਣਾ ਗਾ ਬਿੱਟੂ? ਗੇੜਾ ਖਾ ਕੇ ਨਹਾਉਣਾ? ਮੰਮੀ, ਤੁਸੀਂ ਗ੍ਰੇਚੀ ਦੀ ਗੱਲ ਸੁਣ ਲਓ। ਗ੍ਰੇਚੀ ਨੂੰ ਗੇੜਾ ਕਢਾ ਲਿਓ, ਗੇੜਾ ਕਢਾ ਲਿਓ ਗ੍ਰੇਚੀ ਨੂੰ ਪਾਰਕ 'ਚ, ਹਨਾ?
ਲੈ ਕੇ ਜਾਵਾਂ ਤੈਨੂੰ? ਚੱਲ ਚੱਲੀਏ ਫਿਰ, ਚਲੋ ਚੱਲੀਏ।
ਤੇ ਫਿਰ ਰੱਸੀ।
ਸੁੱਕ ਗਈਆਂ, ਪੁੱਠੀਆਂ ਕਰਕੇ ਪਾਈਆਂ ਹੋਈਆਂ। ਇੱਧਰਲਾ ਪਾਸਾ ਸਿੱਧਾ, ਇਹਦਾ ਵੀ ਇੱਧਰਲਾ ਪਾਸਾ। ਹਾਂ, ਕੀ ਗੱਲ ਕਰਦੀ ਆ? ਸੁਬਾਹ ਮੈਂ ਕੋਠਾ ਸਾਫ਼ ਕਰਕੇ ਗਈ ਸੀ ਤੇ ਆ ਮੈਂ ਇੱਥੇ ਹੀ ਇਕੱਠਾ ਕਰ ਗਈ ਸੀਗੀ ਰੇਤਾ ਮਿੱਟੀ ਜੀ। ਰਾਤ ਬਣਾਇਆ ਸੀ ਸਾਗ ਤੇ ਇੱਧਰੋਂ ਵੀ ਸਾਫ਼ ਕਰਕੇ ਗਈ ਸੀ। ਇੱਕ ਆਹ ਵਾਲਾ ਵੱਡਾ ਕੰਬਲ ਧੋਤਾ ਤੇ ਇੱਕ ਉਹ ਗਰਮ ਚਾਦਰ ਤੇ ਬਾਕੀ ਆ ਕੱਪੜੇ। ਕੱਪੜੇ ਤਾਂ ਥੋੜ੍ਹੇ ਹੀ ਸੀਗੇ। ਆਹ ਵਾਲੇ ਬੂਟ ਧੋਤੇ। ਹਣੇ ਮੇਰੇ ਮਗਰ ਮਗਰ ਫਿਰਦੀ, ਕਹਿੰਦੀ ਮੈਨੂੰ ਲੈ ਕੇ ਜਾਓ। ਗ੍ਰਿਚ ਲੈ ਕੇ ਜਾਈਏ ਤੈਨੂੰ, ਲੈ ਕੇ ਚੱਲਦੇ ਹਾਂ, ਚੰਗਾ। ਹਾਂਜੀ, ਗਗਨ ਇੱਧਰ ਗੋਭੀ ਦੀ ਸਬਜ਼ੀ ਨੂੰ ਤੜਕਾ ਲਾਈ ਜਾਂਦੀ ਹੈ। ਗੋਭੀ ਇਹ ਉੱਪਰ ਹੀ ਚੀਰ ਲਿਆਈ ਸੀ ਤੇ ਮੈਂ ਬੈਠੀ ਨੇ ਤਹਿ ਮਾਰ ਲਈ ਸੀਗੀ ਕੱਪੜਿਆਂ ਦੀ। ਆਹ ਪ੍ਰੈਸ ਕਰਨ ਵਾਲੇ ਆ, ਬਾਕੀਆਂ ਦੀ ਤਹਿ ਮਾਰ ਲਈ ਸੀ। ਆਹ ਕੰਬਲਾਂ ਦੀ ਵੀ ਤਹਿ ਮਾਰ ਲਈ। ਆਹ ਤਾਂ ਚਾਦਰ ਹੈਗੀ ਤੇ ਆਹ ਛੋਟਾ ਕੰਬਲ ਹੈ ਤੇ ਇੱਕ ਰਹਿ ਗਿਆ ਆਹ ਵਾਲਾ ਕੰਬਲ ਧੋਣ ਵਾਲਾ ਤੇ ਇੱਕ ਆਹ। ਇਹਨਾਂ ਨੂੰ ਸਾਂਭ ਦਿਆਂਗੇ ਹੁਣ। ਆਇਆ ਫਿਰ ਘਰੇ ਚੱਲਾਂਗੇ ਅਸੀਂ। ਇੱਧਰ ਗ੍ਰੇਸੀ ਨੂੰ ਗੇੜਾ ਕਢਾਉਣ ਆਏ ਹਾਂ। ਚਲੋ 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 ਚਲੋ।
ਹਾਂਜੀ, ਰੋਟੀ ਬਣਾ ਲਿਆਈ ਗਗਨ ਤੇ ਇੱਥੇ ਖਾਂਦੇ ਅਸੀਂ।
इनकी ऐसी खातिरदारी करो कि इन्हें देखते ही भूमा रेड्डी की रूह तक कांप उठे।
ਲਾ ਲਾ ਅੱਜ ਤੁਸੀਂ ਵੀ ਖਾ ਲਓ ਗੋਭੀ ਦੀ ਸਬਜ਼ੀ ਤੇ ਸਾਗ ਨਾਲ। ਹਾਂਜੀ, ਨਵੀ ਹੋ ਗਈ ਤਿਆਰ। ਹੈਲੋ। ਨਵੀ ਦੀਆਂ ਹੁਣੇ ਗੁੱਤਾਂ ਕਰਕੇ ਹਟੀ ਆਂ ਤੇ ਨਵੀ ਖਾਈ ਜਾਂਦੀ ਆ ਆਪਦਾ ਫਰੂਟ ਤੇ ਅਨਾਰ। ਇਹ ਰੋਟੀ ਨਹੀਂ ਖਾ ਕੇ ਆਂਦੀ ਸੁਬਾਹ, ਬਸ ਸੇਬ ਖਾਂਦੀ ਹੁੰਦੀ ਹੈਗੀ। ਇੱਕ ਖਾਂਦੀ ਹੁੰਦੀ ਹੈ ਨਾ, ਇੱਕ ਸੇਬ ਛੋਟਾ ਜਿਹਾ। ਤੇ ਇੱਧਰੋਂ ਬਿਸਤਰੇ ਆਪਣੇ ਚੱਕਤੇ ਸੀਗੇ ਤੇ ਗਗਨ ਬਣਾਈ ਜਾਂਦੀ ਰੋਟੀ। ਆ ਤਾਂ ਨਵੀ ਦਾ ਕੋਟ ਮੈਂ ਉਹ ਕੀਤਾ ਸੀਗਾ ਪ੍ਰੈਸ। ਗਗਨ ਬਣਾਈ ਜਾਂਦੀ ਹੈ ਰੋਟੀ। ਹੈਲੋ ਹਾਏ ਅਸੀਂ ਕੱਲ ਕਰਤਾ ਸੀਗਾ ਜਾਂਦੀ ਹੈਗੀ। ਤੇ ਅੱਜ ਤੁਸੀਂ ਵੀ ਰੋਟੀ ਖਾ ਲਓ, ਹੈਨਾ? ਜੰਬੀ ਜੀ ਪਤਾ ਨਹੀਂ ਕੀ ਬਣੀ ਬੈਠੀ ਹੈ।
ਠੰਡ ਲੱਗਦੀ ਸੀ ਤੇ ਸਿਰ ਨੇ ਤਾਂ ਹੀ ਮੈਂ ਸਿਰ ਤੇ ਬੰਨਿਆ ਸੀਗਾ।
ਅੱਛਾ, ਤੇ ਬਸ ਇਧਰੋਂ ਝਾੜੂ ਪੋਚਾ ਰਹਿ ਗਿਆ ਤੇ ਇਧਰੋਂ ਮੈਂ ਝਾੜੂ ਲਾਤਾ ਸੀਗਾ ਤੇ ਗਗਨ ਨੇ ਲਾਤਾ ਪੋਚਾ ਸੁਬਾ। ਤੇ ਗ੍ਰੇਸੀ ਬੈਠੀ ਸਾਡੀ ਇੱਥੇ ਹੈ। ਗ੍ਰੇਸੀ, ਗ੍ਰੇਸੀ ਬਾਹਰ ਪੋਚਾ ਲਾ ਗਏ ਸਾਰੇ। ਗਲੀ ਵੀ ਮੈਂ ਸੁੰਬਰਿਆ ਹੀ ਸੀਗੀ। ਤੇ ਕੱਲ ਅਸੀਂ ਤਿੰਨਾਂ ਨੇ ਸਿਰ ਨਹੀਂ ਵਾਹਿਆਗਾ ਕਿਉਂਕਿ ਨਹਾਤੇ ਸੀਗੇ ਕੇਸੀ ਨਹਾਉਣ ਕਰਕੇ। ਤੇ ਹੁਣ ਮੈਂ ਜਾਊਂਗੀ ਦੁੱਧ ਲੈਣ, ਨਾਲ ਹੀ ਛੱਡ ਕੇ ਆਊਂ ਨਵੀਂ ਨੂੰ, ਨਾਲ ਹੀ ਮੈਂ ਰੋਟੀ ਖਾ ਲੂੰਗੀ, ਫਿਰ ਆ ਕੇ ਤਿਆਰ ਹੋਊਂਗੀ। ਹਾਂਜੀ, ਮੈਂ ਵੀ ਹੋ ਗਈ ਤਿਆਰ ਆਂਗਣਵਾੜੀ 'ਚ ਜਾਣ ਨੂੰ। ਰੋਟੀ ਅਸੀਂ ਖਾ ਲਈ ਸਾਰਿਆਂ ਨੇ ਤੇ ਗਗਨ ਲਾਈ ਜਾਂਦੀ ਹੈ ਝਾੜੂ। ਬਸ ਝਾੜੂ ਪੋਚਾ ਤੇ ਇਹਦੇ ਭਾਂਡੇ ਰਹਿ ਗਏ ਮਾਂਜਣ ਵਾਲੇ, ਬਾਕੀ ਸਾਰੇ ਕੰਮ ਸਾਡੇ ਹੋ ਗਏ। ਤੇ ਮੱਖੀ ਸੀਗੀ, ਦਿਖਾਉਣੀ ਆ ਤੁਹਾਨੂੰ। ਤੇ ਇੱਧਰ ਗਗਨ ਝਾੜੂ ਲਾਈ ਜਾਂਦੀ ਹੈਗੀ। ਇੰਨੀ ਠੰਡ ਹੈ ਨੀ ਗੀ ਜਿੰਨੀ ਤੂੰ ਆਏ ਘੁੱਗੂ ਬਣੀ ਬੈਠੀ ਆ।
ਉਦੋਂ ਲੱਗਦੀ ਸੀਗੀ ਠੰਡ ਸੁਬਹ।
ਤੜਕੇ ਹਾਂ
ਰਾਤ ਨੂੰ ਕੇਸੀ ਨਹੀਂ ਨਹਾਏ ਸੀਗੇ, ਮੈਂ ਕਹਿੰਦੀ ਸੀ ਮੇਰੇ ਸਿਰ ਦੁਖੀ ਜਾਂਦਾ, ਸੁਬਹ ਵੀ ਦੁਖੀ ਜਾਂਦਾ ਸੀ, ਤਾਂ ਹੀ ਮੈਂ ਨਾ ਬਾਹਲਾ ਨਾ ਲੱਗ ਜੇ ਦੁਖਣ, ਤਾਂ ਹੀ ਫਿਰ ਮੈਂ ਸਿਰ ਤੇ ਬੰਨਿਆ।
ਹੂੰ ਹੂੰ
ਟੋਪੀ ਨਾਲ ਤੇ ਖੁਰਕ ਜਿਹੀ ਹੋਣ ਲੱਗ ਜਾਂਦੀ, ਪਹਿਲਾਂ ਟੋਪੀ ਲੈਂਦੀ ਸੀਗੀ, ਤਾਂ ਹੀ ਮੈਂ ਇਹ ਬੰਨਿਆ ਪਰਨਾ ਪੋਲਾ ਜਿਹਾ।
ਹੂੰ ਚੱਲ ਠੀਕ ਆ, ਮੈਂ ਵੀ ਜਾਂਦੀ, ਟਾਈਮ ਹੋ ਗਿਆ।
ਨਾ।
ਗ੍ਰੇਸੀ ਸਾਡੀ ਬਾਹਰ ਬੈਠੀ ਆ। ਇਹ ਕਹਿੰਦੀ ਆ, ਮੰਮੀ ਨੂੰ ਕਹਿ।
ਮੰਮੀ, ਗੱਲ ਸੁਣ ਲਓ ਮੇਰੀ ਕੁੜੀ ਦੀ।
ਪਤਾ ਲੱਗ ਗਿਆ ਗ੍ਰਿਚ ਕੀ ਕਹਿੰਦਾ। ਆਏ ਕਰ, ਕਿੰਨਾ ਟਾਈਮ ਹੋ ਗਿਆ, ਬਾਹਰ ਲੈ ਕੇ ਜਾਵਾਂ ਇਹਨੂੰ ਗ੍ਰੇਚੀ ਨੂੰ?
ਹਾਂ ਗ੍ਰੇਸੀ, ਮੰਮੀ ਨੂੰ ਕਹਿ- ਮੰਮੀ ਚੱਲੀਏ ਆਪਾਂ ਪਾਰਕ 'ਚ, ਮੰਮੀ ਨੂੰ ਉਠਾ ਲੈ ਕਿ ਮੰਮੀ ਪਾਰਕ 'ਚ ਚੱਲੀਏ।
ਗੇੜਾ ਕਢਾ ਕੇ ਲਿਆਵਾਂ ਗ੍ਰੇਸੀ ਨੂੰ। ਬਾਲੀ ਭੈੜੀ ਹੈ, ਦੇਖ ਲੈ, ਇਹਨੂੰ ਪਤਾ ਲੱਗ ਗਿਆ ਹਨਾ ਵੀਡੀਓ ਬਣਾਉਣ ਲੱਗ ਗਏ।
ਹੂੰ।
ਵੀਡੀਓ ਨਹੀਂ ਬਣਾਉਂਦੇਗੇ। ਦੇਖਾਂ ਨਾ ਵੀ ਟਾਈਮ ਕਿੰਨਾ ਹੋ ਗਿਆ। ਚੱਲ ਗਏ ਆਪਾਂ ਗੇੜਾ ਕਢਾਉਣ ਗ੍ਰੇਸੀ ਨੂੰ?
ਚਲੋ।
ਜਾਣਾ ਗ੍ਰੇਸੀ, ਲੈ ਕੇ ਜਾਣਾ?
ਗ੍ਰੇਸੀ, ਉਠਾ ਲੈ ਮੰਮੀ ਨੂੰ।
ਚੰਗਾ, ਚਾਰ ਵੱਜ ਗਏ, ਲੈ ਕੇ ਚੱਲ ਗਏ, ਗੇੜਾ ਕਢਾ ਕੇ ਲਿਆਵਾਂ।
ਟਾਈਮ ਹੋ ਗਿਆ ਗ੍ਰੇਸੀ ਦਾ ਜਾਣ ਦਾ।
ਇਹਨੂੰ ਕਹੀ ਕਿ ਮੰਮੀ
ਮੰਮੀ ਨੂੰ ਕਹਿ, ਮੰਮੀ ਨੂੰ ਪੁੱਛ ਕਿ ਮੰਮੀ ਚੱਲੀਏ।
ਚੱਲ ਗਏ।
ਪੁੱਛ ਗਿਆ।
ਉੜਿਆ ਫਿਰ ਮੰਮਾ ਕੋਲੇ ਆ, ਉਰੇ ਆ।
ਠਾ ਮੰਮੀ ਨੂੰ, ਪਰ ਮੰਮੀ ਤਾਂ ਉੱਠਦੇ ਨਹੀਂ।
ਕੀ ਕਹਿਣਾ ਗ੍ਰੇਚੀ ਤੂੰ? ਕੀ ਕਹਿੰਦਾ ਜੀ ਮੰਮਾ ਨੂੰ? ਕੀ ਕਹਿੰਦਾ ਜੀ? ਗੇੜਾ ਕਢਾ ਕੇ ਲਿਆਵਾਂ, ਗੇੜਾ ਕਢਾ ਕੇ ਲਿਆਵਾਂ ਤੇ ਠਾਉਂਦਾ ਜੀ ਮੰਮਾ ਨੂੰ। ਹਾਂ ਹਾਂ, ਚੱਲ ਫਿਰ ਚੱਲੀਏ, ਚੱਲ ਚੱਲ ਗਏ, ਚਲੋ ਚਲੋ ਚਲੋ, ਚੱਲ ਚੱਲ ਫਿਰ। ਰੱਸੀ ਤਾਂ ਲਿਆ ਫਿਰ, ਰੱਸੀ ਕਿੱਥੇ ਤੇਰੀ? ਤੈਨੂੰ ਕਹਿੰਦੀ ਰੱਸੀ ਫੜਾ, ਰੱਸੀ ਕਿੱਥੇ ਆਪਣੀ?
ਹਾਂ ਪੁੱਤ, ਮੰਮੀ ਨੂੰ ਠਾਲਾ, ਮੰਮੀ ਨੂੰ।
ਕੁੜੀਏ, ਰੱਸੀ ਲੈ ਕੇ ਨਹੀਂ ਆਉਂਦੀ ਤੂੰ? ਰੱਸੀ ਲਿਆ, ਚਾਰ ਵੱਜ ਕੇ ਚੱਲ ਗਏ ਕਿ ਰੱਸੀ ਲਿਆ, ਖੜੀ ਹੋ।
ਹਾਂ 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 ਹਾਂ।
ਤੈਨੂੰ ਛਾਣਦਾ ਨੀ? ਉੱਠ, ਖੜੀ ਹੋ, ਰੱਸੀ ਲਿਆ।
ਮੰਮੀ।
ਜਾ ਲਿਆਓ ਰੱਸੀ,
ਕੀ ਲਿਆਉਣਾ ਗਾ? ਕੀ ਲਿਆਉਣਾ ਗਿੱਚੀ?
ਰੱਸੀ ਲਿਆ ਕੇ, ਰੱਸੀ ਲਿਆ, ਲਿਆ ਲਿਆ।
ਰੱਸੀ ਲਿਆਉਣੀ ਹੈ? ਟਾਈਮ ਨਹੀਂ ਹੋਇਆ ਹਲੇ।
ਚਾਰ ਵੱਜ ਗਏ ਕਿ ਚਲੋ ਚੱਲੀਏ ਕਿ ਮੰਮਾ ਨੂੰ ਪੁੱਛ ਲੈ ਕੇ ਮੈਂ
ਮਮਾ ਚ ਕੋਲ ਗਿਆ, ਮਮਾ ਚ ਕੋਲ ਗਿਆ, ਮਮਾ ਕੋਲ ਗਿਆ। ਮੈਂ ਨਹੀਂ ਲਿਆਉਂਦੀ ਰੱਸੀ, ਬੈਠੀ ਰਹਿ ਇੱਥੇ,
ਸਿਆਣੀ ਬਣ ਕੇ ਬੈਠ
ਬੈਠੀ ਰਹਿ, ਬੈਠੀ ਰਹਿ। ਆ ਟੋਪੀ ਨੂੰ ਨਾ ਦਿਆਂ ਮੰਮੀ
ਦੇ ਦੇ।
ਰੱਸੀ।
ਤੇ ਹੁਣ ਅਸੀਂ ਜਾਵਾਂਗੇ ਗ੍ਰੇਸੀ ਨੂੰ ਲੈ ਕੇ ਉੱਥੇ ਪਾਰਕ 'ਚ ਘੁਮਾਉਣ ਜਾਵਾਂਗੇ। ਅੱਜ ਆ ਕੇ ਨਾ ਆਂਗਣਵਾੜੀ 'ਚ ਮੈਂ ਪੈ ਗਈ ਸੀਗੀ ਤੇ ਐਂ ਹੋ ਗਿਆ ਸੀ ਜਿਵੇਂ ਬੁਖਾਰ ਵਾਲੇ ਵਾਂਗੂ।
ਚੁੱਪ, ਰੱਛੀ ਕਿਹੜੀ ਪਾਉਣੀ ਹੈ ਤਾਂ?
ਤੇ ਮੁੜ ਕੇ ਮੈਂ ਨਵੀਂ ਨੂੰ ਤਿੰਨ ਵਜੇ ਲਿਆਈ, ਉਦੋਂ ਉੱਠੀ ਹੈਗੀ। ਤੇ ਹੁਣ ਫੇਰ ਮੈਂ ਕੰਬਲ 'ਚ ਪੈ ਗਈ ਸੀਗੀ। ਤੇ ਗਗਨ ਨੇ ਅੱਜ ਦੁੱਧ ਹਾਰੇ ਹਾਰੀ 'ਚ ਧਰਿਆ ਨਾ।
ਹੂੰ,
ਹਾਂ, ਅੱਜ ਅਸੀਂ ਹਾਰੇ ਵਾਲਾ ਦੁੱਧ ਪੀਵਾਂਗੇ, ਹਾਰੇ 'ਚ ਧਰਿਆ ਦੁੱਧ। ਗ੍ਰੇਚੀ ਦੇਖੀ, ਚੱਲੀਏ ਆਪਾਂ? ਰੱਛੀ ਪਾ ਲਈ,
ਲੈ ਫੜ। ਹਾਏ ਮੰਮੀ ਨੂੰ, ਇਹ ਮੰਮੀ ਨੂੰ ਪਾਇਆ। ਠਾਲਾ ਮੰਮੀ ਨੂੰ। ਚਲੋ ਮੰਮੀ, ਕਿ ਰੱਸੀ ਪਾ ਲਈ ਹਨਾ।
ਚੱਲ ਗਏ, ਚੱਲ ਗਏ। ਤੈਨੂੰ ਗੇੜਾ ਕਢਾ ਕੇ ਲਿਆਵਾਂ? ਹਾਂ, ਐਂ ਗੱਲਾਂ ਚੁਣਦਾ ਤੂੰ। ਗੇੜਾ ਕਢਾ ਕੇ ਲਿਆਈਏ ਫਿਰ, ਗ੍ਰੇਚੀ ਨੂੰ ਗੇੜਾ ਕਢਾ ਕੇ ਲਿਆਵਾਂ। ਹਾਂ, ਚੱਲ ਫਿਰ ਚੱਲ ਗਏ, ਚੱਲ ਗਏ, ਖਾ ਹੋ ਜਾ, ਚੱਲ ਚੱਲ ਗਏ। ਗਗਨ ਡੰਡਾ ਵੀ ਲਿਆ ਦੇ। ਸਾਰੇ ਪਾਸੇ ਨਿਗਾਹ ਰੱਖਦੀ ਹੈ ਗ੍ਰੇਚੀ।
ਗੇਚੀ, ਮੰਮੀ ਨੂੰ ਕਿ ਮੰਮੀ ਚੱਲੀਏ ਆਪਾਂ ਪਾਰਕ 'ਚ ਹਨਾ, ਕਿ ਅਸੀਂ ਤੇ ਤਿਆਰ ਹੋ ਗਏ, ਅਸੀਂ ਤੇ ਤਿਆਰ ਵੀ ਹੋ ਗਏ, ਕਿ ਰੱਛੀਆਂ ਰੁੱਛੀਆਂ ਵੀ ਮਾਰੀਆਂ, ਰੱਛੀਆਂ ਵੀ ਮਾਰੀਆਂ, ਰੱਛੀਆਂ ਵੀ ਮਾਰੀਆਂ। ਕੌਣ ਫਿਰਦਾ ਸੀ ਬਾਹਰ?
ਚਲੋ ਚੱਲੀਏ, ਚੱਲ ਚੱਲਦੇ ਚੱਲਦੇ। ਤੂੰ ਰੱਛੀ ਪਾ ਲਈ, ਰੱਸੀ ਪਾ ਲਈ, ਚੱਲ ਚੱਲੀਏ। ਸਿਆਣਾ ਬਣ ਜਾ ਪਹਿਲਾਂ, ਸਿਆਣਾ ਬਣੀ, ਸਿਆਣਾ ਬਣ, ਸਿਆਣਾ ਬਣ ਜਾ। ਬਣ ਗਿਆ ਸਿਆਣਾ? ਹੁਣ ਗੇੜਾ ਕਢਾ ਕੇ ਲਿਆਵਾਂ ਤੇਰਾ? ਹੈ, ਇਹਦੇ ਫੋਨ 'ਚ ਵੀ ਨਹੀਂ ਗਿਆ। ਚੱਲੀਏ, ਚੱਲ ਚੱਲੀਏ ਫਿਰ, ਆ ਜਾ, ਚੱਲ ਚੱਲੀਏ। ਮੰਮਾ ਨੂੰ ਠਾ ਤੇ ਸਹੀ, ਠਾ ਲਾ। ਚਲੋ ਚੱਲ ਚੱਲ, ਚਲੋ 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 ਚਲੋ। ਉਹ ਤੇਰੀ ਆਏ ਠਾਉਣਾ ਹੁੰਦਾ ਗਾ। ਚੱਲ ਚੰਗਾ ਚੱਲ। ਰੱਸੀ ਕਿੱਥੇ ਪਾ? ਰੱਸੀ ਦੂਜੀ ਕਿੱਥੇ ਆ?
ਚੰਗਾ ਚੱਲ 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 ਚੱਲ। ਤੇ ਡੰਡਾ ਕਿੱਥੇ ਆਪਣਾ? ਆ ਪਾ ਕੇ ਰੱਸੀ। ਸਿਆਣਾ ਬਣ ਪਹਿਲਾਂ, ਸਿਆਣਾ ਬੱਚਾ ਬਣ ਜਾ। ਸਿੱਟ ਕਰ ਦੇ, ਸਿੱਟ। ਚੱਲ ਚਲੋ ਚਲੇ ਚਲੋ ਜੀ। ਡੰਡਾ ਕਿੱਥੇ ਆਪਣਾ? ਨਵੀ ਨੂੰ ਵੀ ਕਹਿ ਦੇ ਆ ਜਾ ਨਵੀ, ਚੱਲ ਚੱਲੀ ਆ ਜਾ, ਗੇੜਾ ਕਢਾ ਕੇ ਲੈ ਗਈ ਭਾਈ ਕ੍ਰੇਚੀ ਨੂੰ। ਆ ਜਾ ਕੁੜੀਏ ਤੁਸੀਂ ਵੀ ਆ ਜਾ, ਲੈ ਕੇ ਚੱਲੀਏ ਨੀ ਫਿਰ। ਪਾ ਲਓ ਬੂਟ, ਤਿਆਰ ਹੋ ਗਈ ਹੁਣ ਇਹ। ਚਲੋ ਜੀ, ਹੁਣ ਚਾਨੇ ਇਹਨੂੰ ਅਸੀਂ ਗੇੜਾ ਕਢਾਉਣੇ, ਇਹਨੇ ਖਹਿੜਾ ਨੀ ਛੱਡਣਾ, ਸਾਰੇ ਟੱਬਰ ਦੇ ਦੰਦੀਆਂ ਵੱਢੂਗੀ ਮੁੜ ਕੇ ਤੇ ਕੰਮ ਕਰੂਗੀ ਖਰਾਬ, ਹੈ ਨਾ? ਕਰਦਾ ਹੁੰਦਾ ਨਾ ਖਰਾਬ, ਹੈ ਨਾ? ਚੱਲ ਆ ਜਾ, ਲੈ ਬਸ।
ਕੇਚੀ, ਕਿੱਥੇ ਚੱਲੇ ਤੂੰ? ਹੈਂ?
ਗੇੜਾ ਕਢਾ ਕੇ ਲਿਆਵਾਂ ਤੈਨੂੰ। ਚੱਲਦੇ ਆ ਫਿਰ। ਗਗਨ ਨੂੰ ਕਹਿ ਬੂਟ ਪਾ ਲੈ, ਗਗਨ ਬੂਟ ਪਾ ਲੈ ਤੂੰ।
ਭੋਲੀ ਜਿਹੀ ਸ਼ਕਲ ਬਣਾ ਲੈਂਦੀ ਆ।
ਹਾਂਜੀ, ਇੱਧਰ ਆਪਾਂ ਨੇ ਸਾਗ ਨੂੰ ਲਾ ਲਿਆ ਤੜਕਾ ਤੇ ਗਗਨ ਨੇ ਭਾਂਡੇ ਵੀ ਮਾਂਜਤੇ ਤੇ ਮੈਂ ਇੱਧਰ ਤੜਕਾ ਲਾਉਣ ਲੱਗ ਗਈ ਸੀਗੀ। ਤੇ ਹੁਣ ਅਸੀਂ ਲੈ ਕੇ ਆਵਾਂਗੇ ਦੁੱਧ ਤਾਂ ਤੋਂ ਚੱਕ ਕੇ ਤੌੜੀ ਵਾਲਾ। ਪਾਣੀ ਡੋਲਣ ਜਾਂਦੀ ਆ ਉਹ। ਚੂ ਚੂ ਚੂਨੀ ਮੁਨੀ ਨੇ।